ਮੈਂ ਕਹਿੰਦਾ ਮੇਰੇ ਤਾਂ ਫਾਰਮ ਹੈ ਸਾਰੀ ਜ਼ਿੰਦਗੀ 'ਚ ਪਸੰਦ ਹੈ, ਇੰਨੀ ਬੱਕਰੀ ਪੈਦਾ ਕਰਤੀ। ਕੰਮ ਕਰਨ ਦਾ ਹੀ ਸਵਾਦ ਫੇਰ ਹੈ ਜੇ ਸਭ ਬਰੀਡਾਂ ਰੱਖਾਂਗੇ ਤੇ ਬੰਦੇ ਦੀ ਲੇਬਰ ਵੀ ਵਧੀਆ ਹੈ, ਬਾਕੀ ਬੰਦੇ ਦਾ ਦਫ਼ਤਰ ਵੀ ਵਧੀਆ ਲੱਗਿਆ ਮੈਨੂੰ।
ਹੂੰ। ਹਾਂ, ਦਿਖਾ ਦੇ ਵੀ ਸਰ। ਹਾਂ। ਹੂੰ। ਦਫ਼ਤਰੀ।
ਆਹ ਦੇਖੋ ਜੀ ਇੱਧਰ ਜਨਾਬ, ਆਹ ਦੇਖੋ ਆਏ ਗਏ ਵਾਸਤੇ।
ਹੂੰ। ਇੱਧਰ ਦਿਖਾ, ਦੂਰੋਂ ਦਿਖਾ ਦੇ ਬਾਈ, ਦੇਖੋ ਨਾ।
ਤੇ ਬਾਕੀ ਕੁਝ ਬੱਕਰੀਆਂ ਬੁੱਕਰੀਆਂ ਪਾ ਕੇ ਆ ਗਿਆ ਪਚਵੰਜਾ ਕੁ ਲੱਖ ਰੁਪਈਆ।
ਪਚਵੰਜਾ ਲੱਖ ਰੁਪਇਆ, ਅੱਧਾ ਕਰੋੜ ਰੁਪਇਆ ਲਾਤਾ ਰਾਜੂ।
ਪਚਵੰਜਾ ਲੱਖ ਰੁਪਈਆ।
ਪੀਪੀਆਰ ਲਾਉਣੀ ਹੋਵੇ ਤਾਂ ਹੁਣ ਗਰਮੈਸ਼ ਹੈ, ਰਾਤ ਨੂੰ ਪੀਪੀਆਰ ਲਾਓ, ਦਿਨੇ ਲਿਆ ਕੇ ਡਾਕਟਰ ਤੋਂ ਫਰਿੱਜ 'ਚ ਰੱਖ ਦਿਓ ਬਰਫ਼ ਦੇ ਵਿੱਚ।
ਜੀ।
ਹਾਂ, ਝਾਰਨਾ ਲੈ ਲਓ, ਝਾਰ ਕੇ ਪਾਇਆ ਕਰੋ, ਕਿਉਂਕਿ ਆਪਣੀ ਬੱਕਰੀ ਨਾ ਆ ਰੀਣ ਨਾ ਖਾਵੇ।
ਹੂੰ।
ਨਹੀਂ ਨਹੀਂ, ਠੀਕ।
ਹਾਂ, ਝਾਰ ਕੇ ਪਾਓ ਕਿਉਂਕਿ ਕੰਡ ਬੱਕਰੀ ਨੂੰ ਮਾਰਦੀ ਆ ਅੰਦਰੋਂ।
ਹੂੰ।
ਜੀ ਜੀ ਚੋਕਰ ਪਾਇਆ, ਸਰੋਂ ਦੀ ਖਲ ਪਾਈ ਆ, ਮੱਕੀ ਪਾਈ ਆ, ਚਣਿਆਂ ਦੀ ਦਾਲ ਪਾਈ ਆ।
ਠੀਕ ਹੈ ਜੀ। ਹੂੰ।
ਹੂੰ
ਠੀਕ ਹੈ ਜੀ। ਲੈ ਵੀ ਦੋਸਤੋ, ਅੱਜ ਆਪਾਂ ਤੁਹਾਨੂੰ ਦਿਖਾਵਾਂਗੇ ਜੀ ਵੱਖਰਾ ਜਿਹਾ ਫਾਰਮ। ਪਹੁੰਚੇ ਹੋਏਗੇ ਬਾਈ ਆਪਾਂ ਤਰਨ ਤਾਰਨ ਦੇ ਪਿੰਡ ਬਾਕੀਪੁਰ ਦੇ ਵਿੱਚ ਨਾ, ਤੇ ਰਾਜੂ ਬਾਈ ਆਪਣੇ ਨਾਲ ਆ।
ਬਾਕੀ ਜੀ
ਤੁਹਾਨੂੰ ਆਪਾਂ ਦਿਖਾਵਾਂਗੇ Sarpanch Goat Farm ਸਾਰਾ। ਸਰਪੰਚ ਬਾਈ ਦਾ ਨਾ ਬਾਈ ਰਹਿੰਦਾ ਬਾਈ ਬਾਹਰੇ ਤੇ ਉਰੇ ਰੱਖਿਆ ਹੋਇਆ ਹੈਗਾ ਬੰਦਾ, ਤੇ ਨਾਲ ਨਾਲ ਬਾਈ ਕੰਮ ਵੀ ਕਰ ਰਿਹਾ ਹੈਗਾ। ਗੱਲਬਾਤ ਕਰ ਦਿਆਂਗੇ, ਦਿਖਾਉਣੇ ਆਗੇ ਸਾਰਾ ਫਾਰਮ। ਕਿਵੇਂ ਰਾਜੂ?
ਬਹੁਤ ਵਧੀਆ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਆ ਗਿਆ ਫਿਰ ਹੈਂ Sarpanch Goat Farm ਦੇ ਵਿੱਚ।
ਹਾਂਜੀ ਹਾਂਜੀ, ਇੱਧਰ ਆ ਜਾਓ ਪਹਿਲਾਂ ਦਫ਼ਤਰ ਕੰਨੀ ਹੈ।
ਹਾਂਜੀ, ਆ ਜਾਓ ਆ ਜਾਓ ਬਾਈ। ਦੇਖ ਸਕਦੇ ਹੋਗੇ ਬਾਈ, ਇੱਧਰ ਦਿਖਾ ਦੇ ਫਾਰਮ ਸਾਰਾ ਬਾਈ। ਇਸ ਫਾਰਮ ਦੀ ਬਾਈ ਖਾਸੀਅਤ ਆ ਵੀ ਤੁਹਾਨੂੰ ਇੱਥੇ ਹਰੇਕ ਤਰ੍ਹਾਂ ਦੀ ਬਰੀਡ ਮਿਲੂਗੀ।
ਹਰੇਕ ਤਰ੍ਹਾਂ ਦੀ ਜੀ, ਹਰੇਕ ਤਰ੍ਹਾਂ ਦੀ।
ਹਾਂਜੀ ਹਾਂਜੀ, ਪੰਜਾਬ ਦੀ, ਹਰਿਆਣੇ ਦੀ, ਰਾਜਸਥਾਨ ਦੀ, ਹਨਾ ਜੀ, ਆਂਧਰਾ ਦੀ।
ਦੇਖੋ ਜੀ, ਕੰਮ ਕਰਨ ਕੰਮ ਕਰਨ ਦਾ ਹੀ ਸਵਾਦ ਫੇਰ ਹੈ ਜੇ ਸਭ ਬਰੀਡਾਂ ਰੱਖਾਂਗੇ।
ਹੂੰ। ਹਾਂ, ਸਹੀ ਗੱਲ ਹੈ।
ਹੁਣ ਲੋਕ ਪਾ ਕੇ ਬੀਟਲ ਦਾ ਫਾਰਮ ਖੜ ਜਾਂਦੇ ਨੇ, ਕੱਲੀ ਬੀਟਲੇ ਬੀਟਲ ਬੀਟਲੇ ਬੀਟਲ ਬੀਟਲੇ ਬੀਟਲ ਕਰੀ ਜਾਂਦੇ ਨੇ।
ਹੂੰ। ਠੀਕ ਹੈ ਜੀ।
ਉਹ ਪਤੰਦਰੋਂ ਬੀਟਲ ਕੱਲੀ ਨਾ ਰੱਖੋ, ਸੋਜਤ ਵੀ, ਦੇਸੀ ਵੀ, ਗੂਜਰੀ ਵੀ ਤੇ ਸਰੋਈ ਵੀ, ਸਾਰੀਆਂ ਨਸਲਾਂ ਪੈਦਾ ਕਰੋ।
ਹੂੰ। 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 ਠੀਕ ਹੈ ਜੀ। ਕਿਉਂ ਬਾਈ ਰਾਜੂ, ਕ- ਕਿਉਂ ਰੱਖੀ ਇਸ ਕਾਰਨ ਕੀ ਆ?
ਇਹ ਹੈ ਜੀ, ਤੇਰੇ ਅੰਦਰ ਦਿਲ ਹੈ, ਮੇਰੇ ਅੰਦਰ ਦਿਲ ਹੈ, ਬਾਪੂ ਦੇ ਅੰਦਰ ਦਿਲ ਹੈ।
ਹਾਂ,
ਇਹ ਦਿਲ ਦੇ ਸ਼ੌਂਕ ਦਾ ਪਤਾ ਨਹੀਂ ਸ਼ੌਂਕ ਕਿੱਧਰ ਨੂੰ ਵਗ ਜੇ।
ਕਿੱਧਰ ਨੂੰ ਵਗ ਜੀ। ਹੂੰ।
ਇਹ ਅੱਡੋ ਅੱਡੀ ਦਿਲ ਨੇ ਆਪੋ ਆਪਦੇ ਆਪੋ ਆਪਦੇ ਸ਼ੌਂਕ ਨੇ।
ਠੀਕ ਆ। ਹੂੰ। ਹੂੰ।
ਬਹੁਤੇ ਸਰਦਾਰ ਘੋੜੀਆਂ ਦਾ ਸ਼ੌਂਕ ਕਰਦੇ ਨੇ, ਉਹ ਵੀ ਸ਼ੌਂਕੀ ਸਰਦਾਰ ਨੇ।
ਠੀਕ ਆ। ਹੂੰ।
ਵੀ ਅੱਡੋ ਅੱਡੀ ਸ਼ੌਂਕ ਨੇ, ਅਗਲਾ ਆ ਕੇ ਕਹਿ ਦੇ ਬੀਟਲ ਦੇ ਫਾਰਮ 'ਚ ਮੈਨੂੰ ਤਾਂ ਗੂਜਰੀ ਦੇ, ਕਿੱਥੋਂ ਦੇਵੇਂਗਾ ਬਈ?
ਕਿੱਥੋਂ ਦੇਵਾਂ ਯਾਰ।
ਇਹ ਬਾਈ ਲਵੇ ਆ ਕੇ ਤੂੰ ਕੋਈ ਨਸਲ ਮੰਗ ਲਈ, ਹਰੇਕ ਪੈਦਾ ਕਰ ਦੂ।
ਠੀਕ ਆ, ਦੁਕਾਨ ਵਾਂਗੂ ਜਿਵੇਂ ਇੱਕ ਆਪਣੀ ਦੁਕਾਨ ਹੁੰਦੀ ਅੱਗੇ।
ਇਹ ਤਾਂ ਯਾਰ ਅੰਦਰੋਂ ਕੱਪੜੇ ਦੀ ਦੁਕਾਨ ਹੈ, ਤੂੰ ਬੋਲਣਾ ਤੈਨੂੰ ਟਾਈਮ ਨਹੀਂ ਮੈਂ ਦਿੰਦਾ।
ਕੱਪੜੇ ਵਾਲੀ ਨਹੀਂ, ਕੱਪੜੇ ਵਾਲੀ ਨਹੀਂ, ਪਰਚੂਨ ਵਾਲੀ ਦੁਕਾਨ।
ਥਾਨ ਕੱਢ ਕੇ ਸਿੱਟ ਦੂ ਤੇਰੇ ਮੂਹਰੇ ਵੀ ਕੋਈ ਚੱਕ ਲੈ, ਕਿਹੜੇ ਚੋਂ ਪਾੜ ਕੇ ਦਵਾਂ।
ਹਾਂ, ਕੋਈ ਚੱਕ ਲੈ।
ਇਹ ਤਾਂ ਉਹ ਦੁਕਾਨ ਹੈ ਤੇ ਬੰਦਾ ਵੀ ਸਤਾਨ ਹੈ, ਫਾਰਮ ਵੀ ਵਧੀਆ ਹੈ ਤੇ ਬੰਦੇ ਦੀ ਲੇਬਰ ਵੀ ਵਧੀਆ ਹੈ, ਬਾਕੀ ਬੰਦੇ ਦਾ ਦਫ਼ਤਰ ਵੀ ਵਧੀਆ ਲੱਗਿਆ ਮੈਨੂੰ।
ਹੂੰ। ਠੀਕ ਆ। ਸਤਾਨ ਆ ਪੂਰਾ। ਹੂੰ। ਦਿਖਾ ਦੇ ਵੀ ਸਰ। ਹਾਂ। ਹੂੰ। ਦਫ਼ਤਰੀ।
ਆਹ ਦੇਖੋ ਜੀ ਇੱਧਰ ਜਨਾਬ, ਆਹ ਦੇਖੋ ਆਏ ਗਏ ਵਾਸਤੇ।
ਹੂੰ। ਇੱਧਰ ਦਿਖਾ, ਦੂਰੋਂ ਦਿਖਾ ਦੇ ਬਾਈ, ਦੇਖੋ ਨਾ।
ਕਿਸੇ ਬੱਕਰੀ ਫਾਰਮ ਦੇ ਵਿੱਚ ਤੁਹਾਨੂੰ ਐਦਾਂ ਦਾ ਦਫ਼ਤਰ ਨਹੀਂ ਮਿਲੂ ਬੈਠਣ ਵਾਸਤੇ।
ਆਹ ਦੇਖੋ, ਚਾਹ ਦੇ ਕੱਪ ਪਏ ਨੇ, ਕੋਈ ਆਓ ਕੋਈ ਪੀਓ, ਜੱਗ ਤੇ ਲਵੇ ਚਾਰਜ ਕਰਨ ਨੂੰ ਮੋਬਾਈਲਾਂ ਵਪਾਰੀਆਂ ਵਾਸਤੇ।
ਹੂੰ ਹਾਂ ਹੂੰ ਹਾਂ ਠੀਕ ਆ।
ਵਪਾਰੀਆਂ ਵਾਸਤੇ ਆ ਕੇ ਪਾਰਕ ਦੇ ਵਿੱਚ ਬੈਠੋ ਤੇ ਮਹਿਫਲ ਲਾਓ ਤੇ ਮੁਰਗੇ ਮੁਰਗੀਆਂ ਦੇਖੋ, ਕੁਕੜੇ ਦੇਖੋ ਤੇ ਆਲੇ ਦੁਆਲੇ ਬਾਗ ਬਗੀਚੇ ਦੇਖੋ, ਜੀ ਲੱਗਦਾ ਜਿਵੇਂ ਚੰਡੀਗੜ੍ਹ ਦੇ ਵਿੱਚ ਆਪਣਾ ਜੀ ਲੱਗਦਾ।
ਹੂੰ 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 ਸਹੀ ਗੱਲ ਆ, ਜੀ ਲੱਗਦਾ। ਠੀਕ ਹੈ ਜੀ।
ਹਾਂ, ਸਾਨੂੰ ਸਾਰਾ ਕੁਝ ਦਿਖਾਉਣਾ ਪੈਂਦਾ ਅਗਲੇ ਦਾ।
ਹੂੰ
ਵੀ ਆਹ ਦੇਖੋ ਜੀ
ਤੇ ਵੀ ਆ ਜਾਓ, ਤੁਹਾਨੂੰ ਹੁਣ ਆਪਾਂ ਲੈ ਕੇ ਚੱਲਦੇ ਹੈਗੇ ਫਾਰਮ ਦੇ ਅੰਦਰ।
ਫਾਰਮ ਦੇ ਅੰਦਰ ਜੀ ਵੀ ਇਹ ਕਿਵੇਂ ਕੀ ਖਾਂਦੀਆਂ ਨੇ, ਕਿੱਥੇ
ਆ ਜਾ ਬਈ ਅੱਗੇ ਮਾਰ। ਹੂੰ ਏਰੀਆ ਬਹੁਤ ਆ ਰਾਜੂ ਨਾ ਫਾਰਮ ਦਾ, ਖੁੱਲਾ ਡੁੱਲਾ ਵਧੀਆ ਬੱਕਰੀਆਂ।
ਏਰੀਆ। ਤਾਂ ਮੇਰਾ ਖਿਆਲ ਇਹ ਜੀ ਹੁਣ ਡੇਢ ਕਨਾਲ ਤੋਂ ਜ਼ਿਆਦੇ, ਦੋ ਕਨਾਲਾਂ,
ਹੂੰ ਦੋ ਕਨਾਲਾਂ ਦੋ।
ਦੋ ਕਨਾਲ
ਦੋ ਕਨਾਲਾਂ ਨੇ ਤਰਸੇਮ ਜੀ।
ਠੀਕ ਹੈ ਜੀ।
ਦੇਖੋ ਜੀ, ਇਹਨਾਂ 'ਚ ਕੀ ਹੈ? ਪਾਣੀ, ਪਾਣੀ ਅੰਦਰ ਹੀ ਟੂਟੀਆਂ ਦਾ।
ਪਾਣੀ ਪਾਣੀ ਅੰਦਰ ਹੀ ਸਪਲਾਈ ਕੀਤਾ ਜੀ,
ਲੈ ਲੈ ਵੀ ਮਿੱਤਰੋ ਦੇ
ਅੱਛਾ, ਸਭ ਥੱਲੇ ਟੂਟੀ।
ਥੱਲੇ ਸਪਲਾਈ ਹੋਈ ਹੈ ਪਾਣੀ।
ਆਹ ਦੇਖੋ ਜੀ ਟੂਟੀਆਂ,
ਇੱਧਰ ਦਿਖਾ ਦੇ ਬਈ, ਦੇਖ ਸਕਦੇ ਹੋਗੇ ਇੱਕ ਟੂਟੀ ਇੱਥੇ ਆ ਗਈ, ਚਾਰ ਪੰਜ ਟੂਟੀਆਂ ਆ ਗਈਆਂ
ਇੱਕ ਟੂਟੀ ਇੱਥੇ ਲੱਗੀ ਆ,
ਹਾਂ ਆਹ ਟੂਟੀਆਂ ਜੀ ਇੱਧਰ।
ਨਾ
ਲਗਾਤਾਰ ਹੀ ਸੈਕਸ਼ਨਾਂ ਦੇ ਵਿੱਚ ਟੂਟੀਆਂ ਹੀ ਆ,
ਅਲੱਗ-ਅਲੱਗ ਸਾਈਜ਼ ਦੇ ਵਿੱਚ।
ਆ ਇਹਦਾ ਨਾਮ ਫਾਰਮ ਹੈ ਜੀ।
ਅਲੱਗ-ਅਲੱਗ ਸੈਕਸ਼ਨਾਂ ਦੇ ਵਿੱਚ।
ਲੈ ਵੀ ਆਹ ਬਾਈ ਹੁੰਦਾ ਉਰੇ ਖੜ ਜਾ, ਆਪਾਂ ਗੱਲਬਾਤ ਕਰ ਲਈ ਰਾਜੂ ਬਾਈ ਨਾਲ। ਬਾਈ ਜੀ ਕੀ ਹਾਲ ਚਾਲ ਨੇ ਜੀ?
ਕਰੋ,
ਠੀਕ ਠਾਕ ਜੀ, ਵਧੀਆ ਜੀ।
ਠੀਕ ਹੈ ਜੀ। ਆਪਾਂ ਹੁੰਨੇ ਬਾਈ ਜੀ ਇੱਥੇ ਜੀ।
ਜੀ ਇੱਥੇ ਆਪਾਂ ਨੂੰ ਜੀ ਸਾਲ ਸਾਲ ਤੋਂ ਉੱਪਰ ਹੋ ਗਿਆ ਜੀ।
ਠੀਕ ਹੈ ਜੀ। ਕਿੰਨਾ ਟਾਈਮ ਹੋ ਗਿਆ ਜੀ ਆਪਣੇ ਫਾਰਮ ਨੂੰ? ਠੀਕ ਹੈ ਜੀ। ਕਿੰਨੀਆਂ ਬੱਕਰੀਆਂ ਕਿੰਨੀਆਂ ਇਸ ਟਾਈਮ ਆਪਣੇ ਕੋਲੇ?
ਡੇਢ ਸੌ ਬੱਕਰੀ ਹੋ ਗਈ ਜੀ।
ਡੇਢ ਸੌ ਬੱਕਰੀ ਹੋ ਗਈ ਰਾਜੂ।
ਹਾਂ,
ਕਮਾਲ ਹੈ, ਬੰਦੇ ਨੇ ਬੜੀ ਖੇਚਲਾ ਕਰੀ ਯਾਰ, ਕੱਲਾ ਬੰਦਾ ਹੈ।
ਹੂੰ ਸਹੀ ਗੱਲ ਹੈ। ਠੀਕ ਹੈ ਜੀ। ਕਿੰਨੇ ਬੰਦੇ ਹੁੰਨੇ ਹੋ ਬਈ ਉਰੇ ਸਾਹਮਣੇ ਵਾਲੇ?
ਸਾਹਮਣੇ ਵਾਲੇ ਦੋ ਹੁੰਦੇ ਜੀ।
ਅੱਛਾ ਦੋ ਜਾਣੇ। ਔਖਾ ਤਾਂ ਨਹੀਂ ਹੁੰਦੇ ਇੰਨੀਆਂ ਬੱਕਰੀਆਂ ਸਾਹਮਣੇ
ਨਹੀਂ, ਕੋਈ ਔਖਾ ਨਹੀਂ,
ਜੇ
ਡੇਢ ਸੌ ਬੱਕਰੀ?
ਕੋਈ ਕੋਈ ਔਖਾ ਨਹੀਂ।
ਇਕੱਠੀਆਂ ਦਸ ਵੀਹ ਸੂਪਣ ਚੰਗਾਉਣੇ ਚਟਾਉਣੇ ਤਾਂ ਔਖੇ ਕਰਦੇ ਨੇ ਇੱਕ ਦਿਨ ਦੋ ਦਿਨ ਤਾਂ ਵਾਰੀ ਵਾਰੀ ਚੰਗਾਉਣੇ ਪੈਂਦੇ ਹੋਣੇ।
ਤਾਂ ਆਹ ਕਰਦੇ ਆ, ਉਹ ਕਰਦੇ ਆ, ਉਹਦੇ ਕਰ ਪਏ ਕਰਨਾ ਪੈਂਦਾ।
ਆਹ ਫਲਾਨੀ ਦਾ ਤਿਕੜੀ ਦਾ,
ਹਾਂਜੀ, ਆਪ ਨਹੀਂ ਦਾ।
ਹਾਂ
ਐ ਤਾਂ ਵਿਛੜ ਜਾਂਦੇ ਹੋ ਤੁਸੀਂ, ਭੁੱਲ ਵੀ ਜਾਂਦੀਆਂ ਨੇ
ਨਹੀਂ, ਕਈ ਤਾਂ ਹੁਣ ਆਪਣੇ ਆਪ ਚੁੰਗੀ ਜਾਂਦੀਆਂ ਆਪਦੀਆਂ ਹੀ, ਆਪੋ ਆਪਣੇ ਚੁੰਗੀ ਜਾਂਦੇ ਆ।
ਕਈ ਵਾਰੀ ਫੜ ਕੇ ਚੰਗਾਉਣੇ ਦੋ ਚਾਰ ਦਿਨ।
ਕਈ ਵਾਲੀ ਫੜ ਕੇ ਚੰਗਾਉਣੀ ਪੈਂਦੀ ਦੋ ਚਾਰ ਦਿਨ।
ਹਾਂ, ਤੇ ਆਹ ਦੇਖੋ ਤਰਸੇਮ ਜੀ, ਪੱਖਾ ਵੀ ਹਰੇਕ ਬੱਕਰੀ ਦੇ ਹਰੇਕ
ਦੋ ਚਾਰ।
ਪੱਖੇ ਵੀ ਹਰ ਥਾਂ ਤੇ
ਫਾਰਮ 'ਚ ਹੈ।
ਕਿੰਨੇ ਪੱਖੇ ਲੱਗੇ ਹੋਏ ਨੇ?
ਲੱਗੇ ਜੀ,
ਪੰਜ ਛੇ ਪੱਖੇ ਲੱਗੇ ਹੋਏ ਨੇ,
ਛੇ ਛੇ ਜੀ,
ਛੇ ਪੱਖੇ ਲੱਗੇ ਜੀ।
ਛੇ ਪੱਖੇ ਲੱਗੇ ਹੋਏ ਨੇ ਜੀ।
ਛੇ ਪੱਖੇ ਨੇ ਜੀ।
ਹੂੰ ਠੀਕ ਹੈ ਜੀ।
ਉਧਰ ਆਓ ਜੀ, ਛੇ ਪੱਖੇ ਨੇ ਜੀ,
ਗਰਮੀ 'ਚ ਕੋਈ ਔਖਾ ਤਾਂ ਨਹੀਂ ਹੁੰਦਾ ਬਾਈ ਜੀ ਉਰੇ ਜੀ?
ਕੋਈ ਔਖਾ ਨਹੀਂ ਜੀ ਇੱਥੇ, ਕੋਈ ਚੱਕਰ ਨਹੀਂ।
ਠੀਕ ਹੈ ਜੀ।
ਕੱਚਾ ਜੀ ਥੱਲਿਓਂ।
ਸਿਆਲ ਦੇ ਵਿੱਚ ਕਿਵੇਂ ਕਰਦੇ ਹੋ?
ਕੱਚਾ ਥੱਲੇ ਰੱਖਿਆ। ਸਿਆਲ ਦੇ ਵਿੱਚ ਤਰਪਾਲਾਂ ਲਾ ਦੀਦੀਆਂ ਗਾੜੀ ਗਾੜੀ ਤਰਪਾਲਾਂ ਲਾ
ਤਰਪਾਲਾਂ ਲਾਏ ਹੈਂ।
ਤੇ ਇਹ ਫਿਰ ਖੁਰਲੀਆਂ nira ਪਾਉਣ ਨੂੰ ਹੈ ਜੀ।
ਦੀਦੀਆਂ ਜੀ। ਇਹ ਨੀਰੇ ਵਾਸਤੇ ਜੀ, nira ਪਾਈਦਾ ਇਹਦੇ ਚ, nira ਖਵਾ ਦੇਣਾ, ਇਹ ਖਾਂਦੀਆਂ ਰਹਿਣ।
ਅੱਛਾ ਅੱਛਾ,
ਸ਼ਾਮ ਨੂੰ ਫਿਰ ਇਹਨੂੰ ਨਹੀਂ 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 ਨਹੀਂ।
ਇਹ ਤਾਂ ਨਹੀਂ ਹਲਦੀਆਂ ਨਾ ਡੇਗ ਸਕਦੀਆਂ, ਪੂਰਾ ਵਜਨ ਹੈ।
ਦੇਸੀ ਖੁਰਲੀਆਂ ਨੇ ਹਨਾ ਰਾਜੂ, ਜਮਾ ਦੇਸੀ ਖੁਰਲੀਆਂ ਨੇ,
ਹੈਂ, ਬੰਦੇ ਵੀ ਦੇਸੀ ਨੇ, ਬੰਦੇ ਵੀ ਦੇਸੀ ਨੇ।
ਬੱਕਰੀਆਂ ਵੀ ਦੇਸੀ ਨੇ।
ਨਹੀਂ ਬੰਦੇ, ਮੈਂ ਕਹਿੰਦਾ ਮੇਰੇ ਤਾਂ ਫਾਰਮ ਹੈ ਸਾਰੀ ਜ਼ਿੰਦਗੀ 'ਚ ਪਸੰਦ ਹੈ, ਇੰਨੀ ਬੱਕਰੀ ਪੈਦਾ ਕਰਤੀ।
ਹੂੰ ਸਹੀ ਗੱਲ ਆ ਬਈ।
ਇਹ ਤਾਂ ਕਹਿੰਦੇ ਸੀ ਡੇਢ ਸੌ, ਮੈਨੂੰ ਲੱਗਦਾ ਦੋ ਸੌ ਜੀ ਹੋਣਾ।
ਨਹੀਂ ਹਾਂ ਡੇਢ ਸੌ ਤਾਂ ਨਹੀਂ ਹੈਗੀ ਬੱਕਰੀ, ਇਹ ਵੱਧ ਹੈ।
ਵੱਧ ਹੈ, ਵੱਧ ਹੋ ਸਕਦੀ ਹੈ ਯਾਰ।
ਹੂੰ
ਵੀ ਆਹ ਦੇਖੋ ਜੀ, ਆਹ ਜੁੜਤ ਨੇ ਤਿੰਨੇ ਖੋਲੀਆਂ।
ਤੈਨੂੰ ਆਹ ਚੀਜ਼ ਵਧੀਆ ਬਣੀ ਹੋਈ ਆ ਬਈ।
ਆਹ ਦੇਖੋ ਜੀ, ਇਹ ਹਲਦੀਆਂ ਨਹੀਂ ਜੀ, ਡਿੱਗਦੀਆਂ ਨਹੀਂ, ਸੁੰਨੀਆਂ ਵਗ ਜਾ ਪਾ ਕੇ nira.
ਦੇਖ ਜੇ ਕੋਈ ਮੇਰਾ ਵੀਰ ਬਾਈ ਨਵਾਂ ਫਾਰਮ ਕਰ ਰਿਹਾ।
ਬਾਜੇ ਤਾਂ ਹੌਲੀਆਂ ਖੁੱਲੀਆਂ ਧੱਕਾ ਦੇ ਕੇ ਬੱਕਰੀਆਂ ਡੇਗ ਦਿੰਦੀਆਂ ਨੇ।
ਉਹ ਚਾਦਰ ਦੀਆਂ ਬਣੀਆਂ ਹੁੰਦੀਆਂ,
ਹੂੰ,
ਹਾਂ, ਚਾਦਰ ਦੀਆਂ।
ਚਾਦਰ ਦੀਆਂ।
ਠੀਕ ਹੈ ਜੀ। ਦਿੱਕਤ ਤਾਂ ਨਹੀਂ ਆਈ ਕੋਈ ਫਾਰਮ ਦੇ ਵਿੱਚ?
ਆਹ ਬੱਚਿਆਂ ਵਾਸਤੇ ਹੈ ਜੀ।
ਦਿੱਕਤ ਨਹੀਂ, ਆਹ ਬੱਚਿਆਂ ਵਾਸਤੇ ਆ, ਕੋਈ ਦਿੱਕਤ ਨਹੀਂ, ਕੋਈ ਦਿੱਕਤ ਨਹੀਂ ਹੈਗੀ।
ਠੀਕ ਹੈ, ਠੀਕ ਹੈ। ਦਿੱਕਤ ਤਾਂ ਨਹੀਂ ਆਈ ਕੋਈ ਫਾਰਮ ਦੇ ਵਿੱਚ ਹੁਣ ਤੱਕ? ਠੀਕ ਹੈ ਜੀ। ਲੈ ਵੀ ਰਾਜੂ, ਦੱਸ ਫਿਰ ਇਹਨਾਂ ਬਾਰੇ, ਖੁਰਲੀਆਂ ਬਾਰੇ, ਇਹ ਸੂਟ।
ਇਹ ਤਾਂ ਜੀ ਇਹਦੇ ਬੱਚੇ ਖਾ ਰਹੇ ਨੇ, ਤੰਗ ਨਹੀਂ ਹੁੰਦੇ, ਛੋਟੀਆਂ ਖੁਰਲੀਆਂ ਨੇ।
ਹੂੰ,
ਬਹੁਤੇ ਤਾਂ ਬੱਚਿਆਂ ਨੂੰ ਇਹਨਾਂ 'ਚ ਲਟਕਾਈ ਜਾਂਦੇ ਨੇ, ਮੂੰਹ 'ਚ ਆਉਂਦਾ ਨਹੀਂ ਕੁਛ।
ਜਿਵੇਂ ਆਹ ਔਖਾ ਹੋ ਰਿਹਾ ਬੱਚਾ ਨਾ, ਆਹ ਦੇ।
ਆਹ ਔਖਾ ਹੋ ਰਿਹਾ ਨਾ, ਅੱਧਾ ਬਾਹਰ ਅੱਧਾ ਥੱਲੇ।
ਹਾਂ, ਇਹ ਵਧੀਆ।
ਉਹ ਆਪਣੀ ਆਪਣੀ ਮਰਜ਼ੀ ਨਾਲ ਡਿਆ ਖਾਣ, ਸ਼ੌਂਕ
ਉਹ
ਇਹ ਉਹਦੀ
ਨਾਲ।
ਮੈਂ
ਮਰਜ਼ੀ ਨਾਲ ਖਾ ਕੇ ਪਾਣੀ ਤਾਂ ਨਹੀਂ ਪੀ ਲੈਣਗੇ ਟੂਟੀ ਤੇ।
ਬਾਕੀ ਆ ਔਖੇ ਨਹੀਂ ਹੋ ਰਹੇ ਬੱਚੇ, ਦੇਖ ਸਕਦੇ ਹੋ ਨਾ।
ਤੇ ਆਓ ਜੀ, ਆਹ ਰਾਤ ਨੂੰ ਮੇਮਣੇ ਵਾੜਨ ਵਾਲਾ।
ਹਾਂਜੀ, ਇਹ ਛੋਟੇ ਮੇਮਣੇ ਬੱਚੇ
ਅੱਛਾ, ਪਿੰਜਰਾ।
ਪਿੰਜਰਾ,
ਅੱਛਾ ਜੀ,
ਜਦੋਂ ਬੱਚੇ ਸੂੰਦੀਆਂ ਬੱਕਰੀਆਂ,
ਹਾਂਜੀ,
ਇਹ ਇਹ ਵੀ ਹੈ ਜੀ।
ਇਹ ਵੀ ਹਾਲੇ ਵਿਹਲੇ ਆ ਨਾ ਅਜੇ ਤੇ ਉਤਰਾ ਹੀ ਛੁੱਟ ਛੱਡ ਤੇ ਸਾਈਡ ਤੇ ਕਰਤੇ, ਬੱਚੇ ਨਹੀਂ ਨਾ ਹੈਗੇ ਹਾਲੇ।
ਹਜੇ ਬੱਚੇ ਨਹੀਂ ਨਾ ਹੈਗੇ ਜੀ।
ਫੇਰ ਆਹ ਥੱਲਿਓਂ ਦੀ ਤਾਂ ਨਹੀਂ ਟੱਕਦੇ, ਇੱਟਾਂ ਲਾ ਦਿੰਦੇ ਵਾਲੇ ਦਲੇ?
ਨਹੀਂ ਨਹੀਂ, ਉਹ ਇਹ ਥੱਲੇ ਲਾ ਦੀਦਾ, ਖੁਬੋ ਦੀਦਾ ਥੱਲੇ ਕੱਚੇ ਥਾਂ ਗਾੜੀ।
ਅੱਛਾ, ਥੱਲੇ ਕੱਢ ਦਿੰਦੇ ਹੋ। ਜੇ ਨਾ ਕੱਢੋ ਤਾਂ ਇੱਟਾਂ ਲਾ ਦਿਓ ਥੱਲੇ।
ਹਾਂਜੀ, ਇਹ ਫਾਰਮ ਦੇ ਵਿੱਚ ਲੈ ਆਣੇ ਨਾ ਵੀ ਇੱਟਾਂ ਲਾਈਏ, ਸੈਕਸ਼ਨਾਂ ਦੇ ਵਿੱਚ ਰੱਖ ਦਈਦਾ ਲਾਗੇ ਬੱਕਰੀਆਂ ਜਿੱਥੇ ਜਿੱਥੇ ਸੁੰਦੀਆਂ।
ਅੱਛਾ ਜੀ, ਦੇਖੋ ਜੀ ਕਿੰਨਾ ਵਧੀਆ ਜੰਗਾੜ ਹੈ ਇਹਨਾਂ ਦਾ
ਹੂੰ,
ਹਾਂਜੀ
ਬਣਾਇਆ ਹੋਇਆ, ਬਹੁਤ ਚੰਗਾ। ਤੇ ਬਾਕੀ ਆਹ ਦੇਖ ਲਓ ਜੀ, ਫਾਰਮ ਬਹੁਤ ਵਧੀਆ ਤੇ ਫਾਰਮ ਦਾ ਕੋਈ ਵੀ ਲੇਖਾ ਨਹੀਂ।
ਆ ਜਾਓ, ਆ ਜਾਓ, ਇੱਧਰ ਆ ਜਾਓ। ਸਹੀ ਸਹੀ ਗੱਲ ਆ ਬਾਈ ਜੀ। ਦੇਖ ਸਕਦੇ ਹੋ ਖੁੱਲਾ ਡੁੱਲਾ ਫਾਰਮ ਆ, ਜਾਣੀ ਕਿ ਬਈ ਬੱਕਰੀਆਂ ਨੂੰ ਤੁਰਨ ਫਿਰਨ ਨੂੰ ਵੀ ਥਾਂ ਚਾਹੀਦੀ ਆ ਗਈ, ਹਨਾ ਰਾਜੂ?
ਬਹੁਤੇ ਲੋਕ ਤਾਂ ਜੀ ਪਾ ਕੇ ਚਾਰ ਟੀਨਾਂ ਕਹਿੰਦੇ ਨੇ ਮੈਂ ਫਾਰਮ ਪਾਤਾ।
ਹਾਂ, ਅੱਛਾ।
ਹੁਣ ਦੇਖੋ ਆਹ ਫਾਰਮ ਦਾ ਕੀ ਲੇਖਾ ਹੈ, ਇਹਦੇ ਤੇ ਮੈਨੂੰ ਨਹੀਂ ਪਤਾ, ਘੱਟ ਤੋਂ ਘੱਟ ਤਰਸੇਮ ਜੀ ਪੱਚੀ ਲੱਖ ਰੁਪਈਆ ਖਰਚਾ ਆਇਆ ਹੋਣਾ ਮਾਲਕ ਦਾ।
ਹੂੰ, ਸਹੀ ਗੱਲ ਹੈ ਜੀ। ਕਿੰਨਾ ਖਰਚਾ ਆ ਗਿਆ ਜੀ?
ਹਾਂਜੀ,
ਮੈਂ ਨਹੀਂ ਕਹਿੰਦਾ, ਪਰ ਮਾਲਕ ਕਹੂਗਾ।
ਹੂੰ,
ਇਹ ਛੱਡਾਂ ਦਾ ਪਾ ਕੇ ਤੇ ਵੀਹ ਕੁ ਲੱਖ ਰੁਪਈਆ ਇਹਨਾਂ ਦਾ ਆ ਗਿਆ, ਇੱਧਰ ਉੱਧਰ ਪਾ ਕੇ ਸ਼ੈੱਡ ਤੇ ਬਾਕੀ ਕੁਝ ਬੱਕਰੀਆਂ ਬੁੱਕਰੀਆਂ ਪਾ ਕੇ ਆ ਗਿਆ ਪਚਵੰਜਾ ਕੁ ਲੱਖ ਰੁਪਈਆ, ਪਚਵੰਜਾ ਲੱਖ ਰੁਪਈਆ।
ਠੀਕ ਹੈ ਜੀ। ਪਚਵੰਜਾ ਲੱਖ ਰੁਪਇਆ, ਅੱਧਾ ਕਰੋੜ ਰੁਪਇਆ ਲਾਤਾ ਰਾਜੂ।
ਅੱਛਾ ਜੀ,
ਆਹ ਜਿਹੜੀ ਜਗ੍ਹਾ ਵਾ ਇਹ ਅਸੀਂ ਰੱਖੀ ਆ ਕਿ ਜਦੋਂ ਇਹਨੂੰ ਪੋਲੀ ਕਰ ਦੇਣਾ ਵਾ, ਇਹਦੇ ਸ਼ੌਂਕ ਨਾਲ ਬਹਿਣਗੀਆਂ, ਆਪਣੀ ਮਰਜ਼ੀ ਨਾਲ ਚੱਲ ਜਾਣਾ, ਆਪਣੀ ਮਰਜ਼ੀ ਨਾਲ ਬਹਿ ਜਾਣਾ।
ਹਾਂ। ਹੂੰ, ਅੱਛਾ। ਹੂੰ,
ਟਰੈਕਟਰ ਫੇਰ ਦੇਣਾ ਇੱਥੇ।
ਸਹੀ ਹੈ। ਅੱਛਾ, ਉਰੇ।
ਆਹੋ ਜੀ, ਉਧਰੋਂ ਨਿਕਲ ਕੇ ਦੁਪਹਿਰੇ
ਅੱਠੀ ਦਹੀਂ ਤੇ ਨਹੀਂ ਟਰੈਕਟਰ ਫੇਰਨਾ ਇੱਥੇ।
ਹੂੰ,
ਦੁਪਹਿਰੇ ਬਹਿੰਦੀ ਹੈ ਜੀ, ਬੱਚੇ
ਹਾਂਜੀ, ਦੁਪਹਿਰੇ
ਠੀਕ ਹੈ,
ਉਧਰ ਵਾੜਦੇ ਨੇ ਦੁਪਹਿਰੇ ਅੱਡ
ਉਧਰ ਵੜ ਜਾਂਦੇ ਆ।
ਠੀਕ ਹੈ, ਠੀਕ ਹੈ, ਠੀਕ ਹੈ ਜੀ।
ਸੂਏ ਹੋਏ ਤਾਜੇ।
ਮੀਂਹ ਦੇ ਵਿੱਚ ਤਾਂ ਨਹੀਂ ਕੋਈ ਦਿੱਕਤ ਆਉਂਦੀ ਹੈਗੀ?
ਮੀਂਹ ਦੇ ਵਿੱਚ ਅੰਦਰ ਸਾਰਾ ਸੈਕਸ਼ਨ ਦੇ ਵਿੱਚ ਕੋਈ ਲੀਕਿੰਗ ਨਹੀਂ ਹੈਗੀ, ਕੋਈ ਗੱਲਬਾਤ ਨਹੀਂ।
ਅੱਛਾ, ਕੋਈ ਲੀਕ ਸ਼ੀਕ ਕੁਛ ਨਹੀਂ ਹੈਗਾ?
ਹਾਂਜੀ, ਕੋਈ ਲੀਕ ਸ਼ਿਕ ਨਹੀਂ ਹੈਗਾ, ਕੋਈ ਚਿੱਕੜ ਕੋਈ ਦਿਖਾਓ ਫਾਰਮ ਦੇ ਵਿੱਚ, ਕੋਈ ਸਫਾਈ ਪੂਰੀ ਰੱਖੀ ਦੀ।
ਹੂੰ, ਸਹੀ ਗੱਲ ਹੈ, ਜਮਾ ਵੀ ਨਹੀਂ।
ਤੇ ਇਹਨਾਂ ਨੂੰ ਫਿਰ ਜੀ ਤੁਸੀਂ ਵੈਕਸੀਨ ਕਿਹੜੀ ਕਰਦੇ ਹੋ?
ਵੈਕਸੀਨ ਇਹਨਾਂ ਨੂੰ ਜਿਹੜੀ ਆਪਣੀ ਕਿਰਮਾਂ ਵਾਲੀ ਜੇ, ਉਹ ਨਿਲਜਨ ਵੀ ਕਰ ਦਈਦੀ ਆ, ਹਾਈਟੈਕ ਵੀ ਕਰ ਦਈਦੀ ਆ, ਤੇ ਇੱਕ ਹੋਰ ਆ ਦਾ ਮੈਨੂੰ ਨਾਂ ਨਹੀਂ ਚੇਤਾ ਆਉਣ ਡਿਆ।
ਅੱਛਾ, ਰੀਜਨ। ਹਾਂ ਹਾਂ
ਹੂੰ,
ਤਿੰਨ ਰਕਮ ਦੀ ਆ, ਤਿੰਨ ਤਿੰਨ ਮਹੀਨੇ ਬਾਅਦ ਆਪਾਂ ਬਦਲ ਕੇ ਕਰ ਦਿੰਦੇ ਆ
ਹਾਂ।
ਬਦਲ ਕੇ ਰਹਿਣੇ ਹੋਏ।
ਜੀ।
ਇੱਕ ਇਹਨਾਂ ਨੂੰ ਪੈਨਾਕੋਰ ਜ਼ਰੂਰ ਦਿਆ ਕਰੋ ਲੱਸੀ ਚ ਰਲਾ ਕੇ ਖੱਟੀ ਚ।
ਠੀਕ ਆ ਜੀ, ਠੀਕ ਆ,
ਪੈਨਾਕੋਰ ਦਵਾਈ ਬੱਕਰੀ ਨੂੰ ਬਹੁਤ ਵਧੀਆ ਰਹਿੰਦੀ ਹੈ,
ਠੀਕ ਆ,
ਠੀਕ ਹੈ ਜੀ। ਕਿਉਂ ਹੁੰਦੀ ਹੈ ਰਾਜੂ ਬਾਈ ਉਹ?
ਉਹੋ ਜੀ ਗਲੋਥ ਕਰੂ ਪਸ਼ੂ ਉਹਦੇ ਨਾਲ।
ਅੱਛਾ, ਗਰੋਥ ਵਾਸਤੇ ਹੁਣ।
ਇੱਕ ਉਹਦੇ ਨਾਲ ਬੁੱਲਾ ਬਿਮਾਰੀ ਨਹੀਂ ਪੈਂਦੀ, ਜਿਹੜਾ ਗੇੜਾ ਜਾਂ ਚੱਕਰੀ ਖਾਣ ਲੱਗ ਜਾਂਦਾ ਪਸ਼ੂ,
ਹੂੰ,
ਹਾਂ ਗਾਂਧੀ।
ਚੱਕਰੀ ਨਹੀਂ ਆਊਗੀ ਪੈਨਾਕੋਰ।
ਠੀਕ ਹੈ ਜੀ। ਅੰਗਰੇਜ਼ੀ ਕਿੱਥੋਂ ਸਿੱਖੀ ਹੈ ਫਿਰ ਰਾਜੂ ਤੈਂ ਇਹ?
ਹੈ ਜੀ।
ਅੰਗਰੇਜ਼ੀ ਕਿੱਥੋਂ ਸਿੱਖ ਲਈ ਤੈਂ?
ਇਹ ਤਾਂ ਜੀ ਮੈਂ ਮੇਰੀ ਮਾਂ ਦੇ ਢਿੱਡ 'ਚ ਸਿੱਖੀ ਹੈ, ਮੈਂ ਕੋਈ ਪੜਿਆ ਨਹੀਂ ਹੋਇਆ। ਆਵਾਜ਼ ਦਾ ਮੁੱਲ ਹੈ ਮੇਰੀ ਦਾ, ਹੋਰ ਕੋਈ ਮੁੱਲ ਨਹੀਂ, ਬੰਦਾ ਬਣਾਉਟੂ ਜਈਆਂ।
ਹਾਂ, ਸਹੀ ਹੈ।
ਇੱਕ ਰਾਜੂ ਭਾ, ਇੱਕ ਨਾ ਇਹ ਗਿਲਟੀਆਂ ਬਣਦੀਆਂ ਇੱਕ ਸਾਈਡ ਤੇ।
ਹੂੰ,
ਅੱਛਾ ਜੀ,
ਹਾਂਜੀ, ਗੱਠਾਂ ਜੀ।
ਗੱਠਾਂ ਜੀਆਂ।
ਉਹ ਕੋਈ ਗੱਲ ਨਹੀਂ, ਉਹ ਭਾਦੋਂ ਦੇ ਮਹੀਨੇ ਇਹਨਾਂ ਦੇ ਇੱਕ ਇੱਕ ਬੱਕਰੀ ਦੇ ਨਾ ਪੈਸਲੀਨ ਦਾ ਸੁੱਕਾ ਟੀਕਾ ਲਾਇਆ ਕਰੋ।
ਜੀ। ਪੈਨਸ਼ਨ ਦਾ।
ਹਾਂ, ਸੁੱਕਾ, ਸੁੱਕੀ ਚਿੱਟੀ ਦਵਾਈ ਹੁੰਦੀ ਹੈ, ਨਾਲ ਉਹ ਮਿਲੂਗਾ ਪਾਣੀ, ਢਾਈ ਗ੍ਰਾਮ ਦੀ ਹੁੰਦੀ ਹੈ ਸੀਸੀ, ਇੱਕ ਬੱਕਰੀ ਦੇ ਇੱਕ ਲਾ ਦਿਆ ਕਰੋ।
ਜੀ ਠੀਕ ਠੀਕ ਹੈ, ਹੈਗਾ। ਠੀਕ।
ਮੇਰਾ ਖਿਆਲ ਥੋੜਾ ਪੰਜ ਚਾਰ ਹਜ਼ਾਰ ਦਾ ਖਰਚਾ ਆਊਗਾ। ਉਹ ਜਦ ਫੇਫੜਿਆਂ ਤੇ ਇਹਨਾਂ ਦੇ ਛਾਲੇ ਹੋ ਜਾਂਦੇ ਨੇ, ਮੋਤੀ ਝਾਰਾ ਹੋ ਜਾਂਦਾ, ਫਿਲਕਰੇ ਹੋ ਜਾਂਦੇ ਨੇ, ਗਿਲਟੀਆਂ ਉਰੇ ਹੋ ਜਾਂਦੀਆਂ ਨੇ, ਉਹਦੇ 'ਚ ਪੀਕ ਬਣ ਕੇ ਰਾਧ ਬਣ ਜਾਂਦੀ ਹੈ, ਉਹ ਬਣਨੋਂ ਹਟ ਜੂਗੀ।
ਹੂੰ। ਹਾਂ, ਗਿਲਟੀਆਂ ਜੀ, ਰਾਹ ਬਣ ਜਾਂਦੀ, ਹਟ ਜੂਗੀ।
ਹਰ ਇੱਕ ਬੱਕਰੀ ਦੀ ਵੈਕਸੀਨ ਜ਼ਰੂਰੀ ਤੁਹਾਨੂੰ ਚਾਹੀਦੀ ਹੈ ਕਰਨੀ।
ਠੀਕ ਹੈ, ਠੀਕ ਆ।
ਹਾਂਜੀ, ਪੀਪੀਆਰ ਲੱਗੀ ਹੋਈ ਹੈ ਸਭ ਦੇ, ਬਾ ਐਤਕੀ ਬਾਰਸਾਂ ਵੱਧ ਨੇ, ਪੀਪੀਆਰ ਇੱਕ ਵਾਰੀ ਕੱਤੇ 'ਚ ਇਹਨਾਂ ਦੀ ਹੋਰ ਕਰਾ ਦਿਓ।
ਐਸੇ ਪੀ ਪੀ ਆਰ ਵੀ ਲਾਇਆ ਇਹਦੇ। ਲੱਗੀ ਹੋਈ ਆ ਵੈਕਸੀਨ ਹੋਈ ਪੀ ਪੀ ਆਰ ਦੀ। ਪੀ ਪੀ ਆਰ ਤੇ ਮੂੰਹ ਖੁਰ ਦਾ ਵੀ ਲੱਗਾ ਆ।
ਠੀਕ।
ਹਾਂ ਹਾਂ, ਇੱਕ ਵਾਰੀ ਪੀਪੀਆਰ ਹੋਰ ਕਰਾ ਦਿਓ, ਮੂੰਹ ਖੁਰ ਨਾ ਲਵਾਇਓ।
ਹਾਂ, ਠੀਕ ਆ,
ਮੂੰਹ ਖੁਰ ਜ਼ਿਆਦਾ ਲਵਾਈ ਹੋਈ ਕਿਉਂਕਿ ਦੁੱਧੋਂ ਸੁਕੋ ਦੂ, ਉਹ ਗਰਮ ਹੁੰਦੀ ਹੈ।
ਠੀਕ ਆ,
ਇੱਕ ਜਦ ਉਹਦੇ ਲਾਤੀ, ਦੋ ਦਿਨ ਬੱਕਰੀ ਲੰਗ ਮਾਰੂਗੀ, ਉਰੇ ਦਵਾਈ ਜੰਮ ਜਾਂਦੀ ਹੈ।
ਠੀਕ ਆ,
ਨਾਲ ਦੀ ਨਾਲ ਉਹਦੀ ਮਾਲਸ਼ ਜ਼ਰੂਰੀ ਹੋਣੀ ਚਾਹੀਦੀ ਮੂੰਹ ਖੁਰ ਵਾਲੀ ਦੀ।
ਠੀਕ ਆ, ਠੀਕ ਠੀਕ
ਪੀਪੀਆਰ ਲਾਉਣੀ ਹੋਵੇ ਤਾਂ ਹੁਣ ਗਰਮੈਸ਼ ਹੈ, ਰਾਤ ਨੂੰ ਪੀਪੀਆਰ ਲਾਓ, ਦਿਨੇ ਲਿਆ ਕੇ ਡਾਕਟਰ ਤੋਂ ਫਰਿੱਜ 'ਚ ਰੱਖ ਦਿਓ ਬਰਫ਼ ਦੇ ਵਿੱਚ।
ਜੀ ਜੀ।
ਗਰਮੈਸ਼ 'ਚ ਪੀਪੀਆਰ ਨਾ ਲਾਓ, ਪੀਪੀਆਰ ਜਿੱਥੋਂ ਦਿਨ ਛਿਪ ਗਿਆ ਉਦੋਂ ਬਾਅਦ ਲਾਓ।
ਠੀਕ ਹੈ, ਠੀਕ ਹੈ,
ਰਾਤ ਨੂੰ ਬੱਕਰੀ ਨੂੰ ਠੰਡ 'ਚ ਉਹ ਦਖਲਾ ਨਹੀਂ ਦਿੰਦੀ, ਗਰਮੈਸ਼ ਨਹੀਂ ਦਿੰਦੀ, ਬੱਕਰੀ ਹੌਂਕੂ ਨਹੀਂ, ਜੀਭ ਨਹੀਂ ਕੱਢੂ,
ਠੀਕ
ਹੂੰ।
ਤੜਕੇ ਨੂੰ ਬੱਕਰੀ ਸੈੱਟ ਹੋ ਜੂਗੀ।
ਠੀਕ ਹੈ।
ਹਾਂਜੀ, ਤੇ ਬਾਕੀ ਸਾਨੂੰ ਇਹਨਾਂ ਦਾ ਖਾਦ ਖੁਰਾਕ ਦਿਖਾਓ ਜੀ।
ਠੀਕ ਹੈ ਬਾਈ ਦੇ
ਚਲੋ ਜੀ।
ਆਓ ਜੀ,
ਲੈ ਵੀ ਤੁਹਾਨੂੰ ਆਪਾਂ ਦਿਖਾਉਣਾ ਕਿ ਇਹਦਾ ਖਾਣਾ ਦਾਣਾ। ਆ ਜਾਓ ਬਾਈ ਜੀ। ਲੈ ਵੀ ਮਿੱਤਰੋ, ਅਸੀਂ ਆ ਗਏ ਹੁਣ ਬਈ ਇਹਦੇ ਖਾਣੇ ਦਾਣੇ ਕੋਲੇ।
ਗੁਆਰੀ ਦਾ, ਹਾਂ ਹਾਂ, ਕਿਆ ਬਾਤ ਹੈ। ਨੀਰਾ, nira ਵਧੀਆ ਬਈ, ਫਲੀਦਾਰ nira, ਛੋਟੀ ਗੁਆਰੀ ਦਾ
ਦੱਸ ਰਾਜੂ, ਕਿਵੇਂ nira ਬਾਈ? ਹੂੰ
ਛੋਟੀ ਗਵਾਰੀ ਦਾ nira ਵਧੀਆ nira.
nira ਤਾਂ ਪਿਆ ਬਾਈ ਲਵੇ ਸੌ ਮਣ ਪੱਕਾ।
ਠੀਕ ਆ ਜੀ।
ਝਾੜ ਕੇ ਪਾਉਨੇ ਹੋ?
ਝਾਰ ਕੇ ਪਾਈਦਾ। ਹਾਂ ਹਾਂ, ਝਾਰ ਕੇ ਪਾਈ।
ਹਾਂ, ਝਾੜ ਨਾ ਲੈ ਲਓ,
ਹੂੰ।
ਹੂੰ
ਝਾੜ ਕੇ ਪਾਇਆ ਕਰੋ, ਕਿਉਂਕਿ ਆਪਣੀ ਬੱਕਰੀ ਨਾ ਆ ਰੀਣ ਨਾ ਖਾਵੇ।
ਨਹੀਂ ਨਹੀਂ, ਠੀਕ।
ਹਾਂ, ਝਾੜ ਕੇ ਪਾਓ, ਕਿਉਂਕਿ ਕੰਡ ਬੱਕਰੀ ਨੂੰ ਮਾਰਦੀ ਆ ਅੰਦਰੋਂ, ਤੇ ਇਹਨੂੰ ਝਾੜ ਕੇ ਪਾਓ ਸਾਫ਼ ਕਰਕੇ।
ਹੂੰ
ਠੀਕ
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਤੇ ਬਾਕੀ
ਫੀਡ ਫੂਡ ਵਗੈਰਾ ਕੋਈ ਹੋਰ ਹੁੰਦੀ ਆ?
ਹੈਗਾ, ਹੈਗਾ ਸਾਰਾ ਕੁਝ।
ਆ ਦਿਖਾਓ ਜੀ,
ਹਾਂਜੀ।
ਕਿਹੜੀ ਫੀਡ ਪਾ ਰਹੇ ਆਪਾਂ ਇਹਨਾਂ ਨੂੰ ਹੁਣ ਜੀ, ਜਾਂ ਫਿਰ ਕੋਈ ਆਪਦੀ ਤਿਆਰ ਕਰੀ ਹੋਈ ਹੈ ਫੀਡ?
ਆਪਾਂ ਫੀਡ ਜੀ ਨਹੀਂ, ਆਪਦੀ ਤਿਆਰ ਕਰੀ ਹੋਈ ਜੀ।
ਆਪਦੀ ਤਿਆਰ ਕਰੀ ਫੀਡ ਪਾਉਣਾ।
ਹਾਂਜੀ, ਆਪਦੀ ਤਿਆਰ, ਦੇਸੀ ਫੀਡ ਤਿਆਰ ਕੀਤੀ ਵਧੀਆ।
ਠੀਕ ਠੀਕ ਹੈ ਜੀ। ਖਾਂਦੀਆਂ ਨੇ ਵਧੀਆ ਇਹ?
ਪੂਰਾ ਪੂਰਾ ਜੀ, ਪੂਰਾ ਖਾਂਦੀ।
ਦਿਖਾਓ ਜੀ ਫੀਡ ਵਗੈਰਾ।
ਆਹ ਫੀਡ ਹੈ ਜੀ,
ਹਾਂਜੀ।
ਆ ਜਾਓ ਵੀ, ਤੁਹਾਨੂੰ ਦਿਖਾਉਣੇ ਹੈਗੇ ਇਹਦੀ ਫੀਡ। ਉਹ ਢੋਲ ਦੇ ਵਿੱਚ
ਉੱਪਰ ਦੀ ਉੱਪਰ ਦੀ ਉੱਪਰ ਦੀ ਉੱਪਰ ਦੀ।
ਚੋਕਰ ਵਗੈਰਾ ਆ ਗਿਆ ਤਾਂ ਮੈਨੂੰ ਲੱਗਦਾ ਨਾ ਵਿੱਚ ਪਾਇਆ ਹੋਇਆ ਜੀ।
ਇਹ 'ਚ ਜੀ ਚੋਕਰ ਪਾਇਆ, ਸਰੋਂ ਦੀ ਖਲ ਪਾਈ ਆ, ਮੱਕੀ ਪਾਈ ਆ, ਚਣਿਆਂ ਦੀ ਦਾਲ ਪਾਈ ਆ,
ਠੀਕ ਹੈ ਜੀ। ਹੂੰ।
ਹੂੰ,
ਠੀਕ ਹੈ ਜੀ।
ਛੋਲਿਆਂ ਦਾ ਛਿਲਕਾ ਪਾਇਆ, ਸੋਇਆਬੀਨ ਪਾਈ ਆ, ਤੇ
ਠੀਕ ਆ। ਹੂੰ
ਬਹੁਤ ਵਧੀਆ ਫੀਡ ਹੈ ਜੀ,
ਗਰਮੀ ਦੇ ਹਿਸਾਬ ਨਾਲ bajra, ਜੌਂ ਉਸ ਹਿਸਾਬ ਨਾਲ ਪਾ ਦਈਦਾ ਜੀ।
ਹੂੰ।
ਵਾਹ ਜੀ ਵਾਹ।
ਆਪਣੀ ਬਣਾਈ ਅਸੀਂ ਆਪਦੀ।
ਲੈ ਵੀ ਆ ਜਾਓ, ਇੱਧਰ ਆ ਜਾਓ ਜੀ।
ਆ ਜਾਓ ਜੀ।
ਮਿੱਤਰੋ ਦੇਖ ਸਕਦੇ ਹੋ, ਯਾਨੀ ਕਿ ਬਈ nira ਫੀਡ ਵਗੈਰਾ ਸਾਰਾ ਕੁਝ ਹੁੰਦਾ ਗਾ, ਦੇਖ ਸਕਦੇ ਹੋਗੇ। ਆ ਜਾਓ ਬਾਈ ਜੀ। ਖਰਚਾ ਕਿੰਨਾ ਕੁ ਆ ਜਾਂਦਾ ਮਹੀਨੇ ਦਾ, ਆਪਾਂ ਇਹਨਾਂ ਦੇ ਖਰਚੇ ਦੀ ਗੱਲਬਾਤ ਕਰੀਏ, ਕਿਉਂਕਿ ਲਗਭਗ ਆਪਣੇ ਕੋਲੇ ਡੇਢ ਦੋ ਸੌ ਬੱਕਰੇ ਬੱਕਰੀਆਂ ਹੋਣਗੇ, ਕਿੰਨਾ ਖਰਚਾ ਆ ਜਾਂਦਾ?
ਹਾਂਜੀ। ਖਰਚਾ ਇਹਨਾਂ ਦਾ ਜੀ ਬਹੁਤ ਆ, ਖਰਚਾ ਘੱਟੋ ਘੱਟ ਵੀ ਸੱਤਰ ਅੱਸੀ ਦੇ ਲਾਗੇ ਹੈਗਾ ਮਹੀਨੇ ਦਾ ਖਾਣ ਦਾ।
ਹੂੰ। ਠੀਕ ਹੈ, ਮਹੀਨੇ ਦਾ ਜੀ?
ਜਿਹੜਾ ਅਸੀਂ ਵੰਡ ਪਾਉਂਦੇ ਹਾਂ ਨਾ, ਉਹ ਮੇਰੇ ਹਿਸਾਬ ਨਾਲ ਤੀਹ ਪੈਂਤੀ ਹਜ਼ਾਰ ਦਾ ਵੰਡ ਹੀ ਆ, ਤੇ ਤੀਹ ਪੈਂਤੀ ਹਜ਼ਾਰ ਦਾ nira ਹੀ ਖਾਧਾ ਜਾਂਦਾ।
ਹਾਂਜੀ। ਠੀਕ ਆ। ਅੱਛਾ ਜੀ।
ਹਾਂਜੀ,
ਤੇ ਬਾਕੀ
ਠੀਕ ਹੈ ਜੀ, ਖਰਚਾ ਬਹੁਤ ਹੈ ਜੀ।
ਖਰਚਾ ਬਹੁਤ ਆ, ਖਰਚਾ ਤੇ ਆਈ ਆ, ਫਿਰ ਮਿਹਨਤ ਕਰਾਂਗੇ ਤੇ ਫਿਰ ਹੀ ਗੱਲ ਬਣਨੀ ਆ, ਉਹਨੂੰ ਖਵਾਵਾਂਗੇ ਤੇ ਫਿਰ ਹੀ ਗੱਲ ਬਣੂਗੀ
ਬਾਕੀ ਜੀ ਇੱਕ ਕੰਮ ਹੋਰ ਤੁਹਾਨੂੰ ਦੱਸ ਕੇ ਜਾਨਾ, ਬਾਕੀ ਤਾਂ ਤੁਸੀਂ ਸਿਆਣੇ ਹੋ,
ਜੀ।
ਆਜੋ ਉਧਰ ਹੀ ਆ ਜਾਓ ਮਾੜਾ ਜਿਹਾ।
ਪੜ੍ਹੇ ਲਿਖੇ ਹੋ, ਉਧਰ ਨੂੰ ਆ ਜਾਓ। ਤੇ ਹੁਣ ਚੜ ਗਿਆ ਸੂ,
ਹੂੰ
ਹਾਂਜੀ,
ਇੱਕ ਕਿੱਲਾ ਮੇਰੇ ਕਹੇ ਤੋਂ ਜੇ ਵਿੱਚ ਜਵੀ ਪਾ ਕੇ
ਹੂੰ ਹੂੰ
ਹਾਂਜੀ ਹਾਂਜੀ
ਚਟਾਲਾ ਖੰਡਾ ਦੋ,
ਹੂੰ
ਜੀ ਜੀ।
ਹੁਣ ਖੰਡਾ ਦੋ ਦੋ ਚਾਰ ਦਿਨਾਂ 'ਚ,
ਆਹ ਥੋੜਾ ਪੰਦਰਾਂ ਦਿਨਾਂ ਤੱਕ ਵੇਚ ਦਿੰਦੇ ਆ
ਉਹ ਤੁਹਾਡਾ ਲੋਹੜੀ ਦੀ ਸੰਗਰਾਂਦ ਨੂੰ ਐਡਾ ਐਡਾ ਹੋ ਜਾਣਾ।
ਜੀ।
ਜਦ ਲੋਹੜੀ ਦੇ ਦਿਨ ਟੱਪ ਜਾਣ, ਧੁੰਦਾਂ ਹਟ ਜਾਣ ਵੀ ਧੁੰਦ ਘੱਟ ਹੋ ਗਈ ਆ ਤਰੇਲ, ਉਦੋਂ ਬਾਅਦ ਟੋਕਾ ਮਸ਼ੀਨ ਤੁਹਾਡੇ ਲਵੇ ਹੈ ਤੇ ਬਾਈ ਇਹਨਾਂ ਨੂੰ ਕੁਤਰਾ ਕਰਕੇ ਤੇ ਟੋਕਾ ਮਸ਼ੀਨ ਤੇ ਟੋਕਾ ਕਰਕੇ ਮੋਟੀ ਚਾਲ ਤੇ ਇਹਨਾਂ ਨੂੰ ਤਿੰਨ ਮਹੀਨੇ ਹਰਾ ਜ਼ਰੂਰ ਪਾਓ।
ਘੱਟ ਹੋ ਗਈ ਜੀ। ਹੈਗੀ। ਹਾਂਜੀ ਜੀ। ਸੁਕਾ ਕੇ ਨਹੀਂ, ਹਰਾ
ਹਾਂਜੀ, ਨਾ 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 ਹਰਾ ਹੀ।
ਹਰਾ ਜੀ।
ਹਰਾ ਹੀ ਹਰਾ ਹਰਾ ਤੇ ਸਾਡੇ ਪਿੰਡਾਂ।
ਹਾਂਜੀ, ਉਹਦੇ ਨਾਲ ਕੋਈ ਦਾਖਲਾ ਨਹੀਂ, ਇਹਨਾਂ ਦੇ ਅੰਦਰ ਕੈਲਸ਼ੀਅਮ ਬਣਨੀ ਸ਼ੁਰੂ ਹੋ ਜੂਗੀ।
ਹਾਂਜੀ ਠੀਕ ਹੈ
ਹਾਂਜੀ, ਐਟੋਮੈਟਿਕ। ਲੋਕ ਤਾਂ ਦਿੰਦੇ ਨੇ ਕੈਲਸ਼ੀਅਮ ਪਸ਼ੂਆਂ ਨੂੰ, ਇਹਨਾਂ ਦੇ ਅੰਦਰ ਤਰੌਤੀ ਆ ਜੂ, ਕੈਲਸ਼ੀਅਮ ਬਣਨ ਲੱਗ ਜੂ।
ਜੀ। ਹਾਂਜੀ ਠੀਕ ਹੈ
ਠੀਕ, ਆ ਜਾਓ ਇੱਧਰ।
ਹਰਾ ਬੱਕਰੀ ਨੂੰ ਜ਼ਰੂਰੀ ਹੈ।
ਜੀ।
ਠੀਕ ਹੈ ਜੀ, ਆ ਜਾਓ ਆ ਜਾਓ।
ਕੱਲੇ ਹੀ ਬਸ ਨਿਰੇ ਹੀ ਵੱਢ ਵੱਢ ਕੇ ਕੁੱਟ ਕੇ ਪਾਇਆ ਕਰੋ ਖੁਰਲੀ।
ਵੇਚਿਆ ਹੁਣ ਤਾਂ ਕੁਛ ਜਾਂ ਫਿਰ ਨਾ ਵੇਚਿਆ ਜੀ? ਹੂੰ
ਹਜੇ ਤੇ ਮਤਲਬ ਕਿ ਅਸੀਂ ਡਏ ਹੀ ਆ ਜੀ ਇਹਨਾਂ ਦੀ ਪਾਲਣ ਪੋਸ਼ਣ ਕਰਨ, ਸਾਲ ਹੋਆ ਜੀ ਅਜੇ ਚਾਲੂ ਕੀਤਾ ਫਾਰਮ।
ਠੀਕ ਹੈ, ਸਾਲ ਹੀ ਹੋਇਆ ਜਾਣੀ ਕਿ ਜਮਾ। ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਆਉਂਦੇ ਗਾਹਕ ਆਉਂਦੇ ਸਾਡੇ ਕੋਲੇ।
ਤੇ ਅੱਗੇ ਵੇਚ ਅੱਗੇ ਵੇਚਣਾ ਹੁਣ ਆਪਾਂ ਜਿਹਦੇ ਵਿੱਚੋਂ ਕੁਛ ਹੈਗਾ ਵਿੱਚ?
ਹੁਣ ਵੇਚਣਾ, ਹੁਣ ਸੇਲ ਕਰਨਾ ਗਾੜੀ, ਸੇਲ
ਠੀਕ ਹੈ ਜੀ।
ਵੀ ਸਾਲ ਭਰ ਨਹੀਂ ਕਰਿਆ, ਸਾਲ ਭਰ ਕਰਿਆ ਨਹੀਂ, ਹੁਣ ਚਾਲੂ ਕਰਨਾ।
ਵਾਸਤੇ ਹੋ ਗਏ ਆ ਸਾਲ ਭਰ ਕਰ, ਹੁਣ ਚਾਲੂ ਕਰਨਾ ਹੈ, ਸੇਲ ਪਰਚੇਜ ਚਾਲੂ ਆ।
ਲੈ ਵੀ ਸੇਲ ਪਰਚੇਜ ਬਾਈ ਜੀ ਹੁਣ। ਹਾਂਜੀ,
ਤੇ ਬਾਕੀ ਆ ਹਰਾ ਜ਼ਰੂਰ ਪਾਉਣ ਲੱਗੋ ਇਹਨਾਂ ਨੂੰ ਜੀ।
ਠੀਕ ਹੈ, ਠੀਕ।
ਠੀਕ ਹੈ। ਰਾਜੂ ਆਈਏ ਕਿੱਥੇ ਬਾਈ ਜੀ ਜੇ ਆਉਣਾ ਹੋਵੇ?
ਆਓ ਜੀ, ਪਿੰਡ ਬਾਕੀਪੁਰ, ਤਹਿਸੀਲ ਜ਼ਿਲ੍ਹਾ ਤਰਨਤਾਰਨ, ਮੈਂ Sarpanch Goat Farm ਤੇ ਪਿੰਡ ਬਾਕੀਪੁਰ ਤੁਹਾਨੂੰ ਦੱਸਿਆ ਜੀ।
ਹਾਂਜੀ ਹਾਂਜੀ, ਠੀਕ ਹੈ ਜੀ। ਲੈ ਵੀ ਮਿੱਤਰੋ, ਇੱਥੇ ਆ ਕੇ ਨਾ ਤੁਸੀਂ ਤਰਨ ਤਾਰਨ ਤੋਂ ਸਿਰਫ ਮੈਨੂੰ ਲੱਗਦਾ ਵੀ ਹੋਊਗਾ ਜੀ ਅੱਠ ਨੌ ਕਿਲੋਮੀਟਰ ਨਾ, ਸੱਤ ਅੱਠ ਕਿਲੋਮੀਟਰ।
ਹਾਂਜੀ, ਸੱਤ ਅੱਠ ਕਿਲੋਮੀਟਰ ਹੈ
ਤੁਸੀਂ ਇੱਥੇ ਆ ਕੇ ਇਹਨਾਂ ਦੇ ਵਿੱਚੋਂ ਕੋਈ ਵੀ ਬੱਕਰੀ ਲੈ ਕੇ ਜਾ ਸਕਦੇ ਹੋ। ਦਿਖਾ ਦਈਏ ਬੱਕਰੀ ਆਪਾਂ ਇੱਕ ਵਾਰ ਹਨਾ, ਊਂ ਨਿਗਾਹ ਜੀ ਆਪਾਂ ਮਾਰ ਦਈਏ।
ਹਾਂ ਦਿਖਾਓ ਜੀ। ਪਿੰਡ ਬਾਕੀਪੁਰ ਹੈ ਜੀ।
ਪਿੰਡ ਬਾਕੀਪੁਰ।
ਹਾਂ, ਇਹ ਵੀ ਦੇਖ।
ਠੀਕ ਹੈ ਜੀ। ਜੇ ਮੇਰੇ ਵੀਰ ਨੇ ਸਰਪੰਚ ਕਰਨਾ ਤਾਂ ਤੁਹਾਡੇ ਨੰਬਰ ਤੇ ਕਰ ਸਕਦਾ।
ਹਾਂ
ਕਰ ਸਕਦਾ ਜੀ,
ਹਾਂ, ਇਹ ਬੱਕਰੀਆਂ ਨੇ ਬਾਈ, ਦੇਖ ਸਕਦੇ ਹੋ ਨਾ, ਹਰੇਕ ਨਸਲ ਲੱਗੀ।
ਠੀਕ ਹੈ ਜੀ।
ਦੱਸ ਰਾਜੂ ਕਿਹੜੀ ਕਿਹੜੀ ਨਸਲ ਆ ਹੁਣ ਇਹਦੇ ਵਿੱਚੋਂ, ਕਿਹੜੀ ਕਿਹੜੀ ਦੀਦੀ ਆ?
ਇਹਦੇ 'ਚ ਜੀ ਨਸਲ ਸੋਜਤ ਵੀ ਹੈ, ਗੂਜਰੀ ਅਜਮੇਰੀ ਵੀ ਹੈ ਤੇ ਬੀਟਲ ਵੀ ਹੈ।
ਹਾਂਜੀ ਹਾਂਜੀ, ਬੀਟਲ ਵੀ ਹੈ ਜੀ।
ਹਾਂਜੀ, ਸਾਰੀਆਂ ਤਰ੍ਹਾਂ ਦੀਆਂ ਨਸਲਾਂ ਨੇ ਜੀ ਇਹਨਾਂ ਦੇ ਵਿੱਚ।
ਠੀਕ ਹੈ ਜੀ। ਹੂੰ ਸਰੋਈ ਵੀ ਹੈ ਜੀ।
ਸਰੋਈ ਵੀ ਹੈ। ਬੱਕਰਾ ਲਓ, ਮੇਮਨੀ ਲਓ ਤੇ ਛੋਟੇ ਪਠੜੇ ਲਓ ਵੀਹ ਵੀਹ ਕਿਲੋ, ਪੱਚੀ ਪੱਚੀ ਕਿਲੋ ਦੇ, ਜਿਹੜੇ ਕਿ ਉਹ ਦੇਖੋ ਜਾ ਰਹੇ ਨੇ ਵੀਹ ਵੀਹ ਪੱਚੀ ਪੱਚੀ ਕਿਲੋ ਦੇ ਕਟਿੰਗ ਵਾਸਤੇ,
ਹੂੰ ਹੂੰ ਠੀਕ ਹੈ ਜੀ। ਹਾਂ, ਕਟਿੰਗ ਵਾਸਤੇ ਵੀ ਹੈਗਾ, ਬਰੀਡਿੰਗ ਵਾਸਤੇ ਵੀ ਹੈਗੇ ਨੇ।
ਬਰੀਡਿੰਗ ਵਾਸਤੇ ਵੀ ਮਾਲ ਮਿਲੂਗਾ, ਕਟਿੰਗ ਵਾਸਤੇ ਵੀ।
ਹਾਂਜੀ। ਹੂੰ
ਜਿਹੜੇ ਕਿ ਮੇਰੇ ਵੀਰ ਨੂੰ ਸ਼ੌਂਕ ਹੈ ਦਿਲਾਂ ਦਾ, ਬਾਹਰ ਵੀ ਕੰਮ ਕਰ ਰਿਹਾ ਮੇਰਾ ਭਰਾ ਬਾਹਰਲੀ ਕੰਟਰੀ ਦੇ ਵਿੱਚ, ਤੇ ਮੇਰੇ ਵੀਰ ਨੇ ਦੋ ਰੁਪਈਏ ਚਲੋ ਆਪਦੀ ਤਿਲ ਫੁੱਲ ਲਾ ਕੇ ਆਪਦਾ ਫਾਰਮ ਵੀ ਪਾਤਾ, ਉਹਨੇ ਕੰਮ ਵੀ ਚਲਾਇਆ ਹੋਇਆ।
ਹਾਂ। ਹੂੰ ਹਾਂਜੀ। ਹੂੰ ਫਾਰਮ ਵੀ ਪਾਤਾ ਜੀ। ਹੂੰ
ਵੀ ਤੁਸੀਂ ਵੀ ਲੋਕੋ ਮੇਰੇ ਕਹਿਣ ਦੇ ਭਾਵ ਨਾਲ, ਮੇਰੇ ਵੀਰੋ ਸੁਣਨ ਵਾਲੇ ਵੀਡੀਓ, ਵੀ ਤੁਸੀਂ ਵੀ ਥੋੜਾ ਥੋੜਾ ਕੰਮ ਜ਼ਰੂਰ ਚਲਾਓ।
ਹੂੰ ਸਹੀ ਗੱਲ ਹੈ ਜੀ।
ਕੋਈ ਦੋ ਰੱਖੋ, ਕੋਈ ਚਾਰ ਰੱਖੋ, ਕੋਈ ਪੰਜ ਰੱਖੋ,
ਠੀਕ ਹੈ, ਰੇਟ ਵੀ ਉਰੇ ਜਾਇਜ਼ ਮਿਲੂਗਾ ਤੁਹਾਨੂੰ।
ਰੇਟ ਜਾਇਜ਼ ਮਿਲੂਗਾ, ਨਸਲ ਸਾਰੀ ਮਿਲੂਗੀ।
ਹਾਂਜੀ, ਨਸਲ ਸਾਰੀ ਮਿਲੂਗੀ।
ਹਾਂਜੀ, ਛੋਟੇ ਬੱਚੇ ਲਿਜਾਣੇ ਨੇ ਚੁੰਗਣੀਆਂ ਤੇ ਪਾਲਣ ਵਾਲੇ ਤਾਂ ਇੱਕ ਮਹੀਨੇ ਨੂੰ ਬੱਕਰੀਆਂ ਦਾ ਸੂਆ ਪੈ ਜਾਣਾ।
ਹਾਂ, ਉਹ ਵੀ ਮਿਲ। ਹੂੰ
ਜਿਹੜੀ ਬੱਕਰੀ ਨੇ ਦੋ ਦੇ ਤੇ ਤਾਂ ਇੱਕ ਤੁਹਾਨੂੰ ਦਿੱਤਾ ਜਾਊਗਾ, ਉਹ ਤੁਹਾਡੇ ਭਾਅ ਨਾਲ ਮਿਲੂਗਾ।
ਠੀਕ ਹੈ, ਠੀਕ ਹੈ।
ਜਿਹੋ ਜਿਹਾ ਭਾਅ ਕੱਢਣਗੇ ਚਾਰ ਹਜ਼ਾਰ, ਤਿੰਨ ਹਜ਼ਾਰ, ਪੰਜ ਹਜ਼ਾਰ, ਛੇ ਹਜ਼ਾਰ, ਤਾਂ ਉਹ ਘੱਟ ਰੇਟ 'ਚ ਮਿਲੂਗਾ, ਉਹ ਚੁੰਗਣੀ ਤੇ ਵੀ ਪਾਲ ਸਕਦੇ ਹੋ, ਵੱਡਾ ਵੱਡੇ ਦੇ ਰੇਟ ਨਾਲ ਲਿਜਾ ਸਕਦੇ ਹੋ।
ਹੂੰ ਠੀਕ ਹੈ ਜੀ। ਹੂੰ।
ਵੀ ਵੀਡੀਓ ਦੇਖਣ ਵਾਲੇ ਭਰਾਵਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਮਾਲ ਖਰੀਦੋ ਤੇ ਬਾਈਆਂ ਨਾਲ ਸੰਪਰਕ ਕਰੋ ਤੇ ਨੰਬਰ ਨੂੰ ਚੇਂਜ ਕਰੋ।
ਠੀਕ ਹੈ ਜੀ।
ਹਾਂਜੀ,
ਬਾਕੀ ਬਾਈ ਜੀ ਨੰਬਰ ਹੈਗਾ ਸਕਰੀਨ ਦੇ ਉੱਤੇ, ਜੇ ਕਿਸੇ ਵੀ ਮੇਰੇ ਵੀਰ ਨੂੰ ਇਹਦੇ ਵਿੱਚ ਕੁਝ ਵੀ ਚਾਹੀਦਾ ਹੋਊਗਾ ਤਾਂ ਤੁਸੀਂ ਨੰਬਰ ਦੇ ਉੱਪਰ ਸੰਪਰਕ ਕਰਕੇ ਤੁਸੀਂ ਖਰੀਦ ਸਕਦੇ
ਹੁਣ ਬੋਲਿਓ ਜੀ ਦੁਬਾਰਾ ਨੰਬਰ
ਨੰਬਰ
ਹੋਗੇ। ਹਾਂਜੀ,
ਸਾਰਾ ਕੁਛ।
ਅੱਸੀ ਅੱਸੀ ਪੰਜ ਪੰਤਾਲੀ ਤਿਹੱਤਰ ਇੱਕ ਸੌ ਚਾਰ ਅਠਾਨਵੇਂ ਇੱਕ ਚੁਤਾਲੀ ਅਠਾਨਵੇਂ ਇੱਕ ਪੰਤਾਲੀ ਇਕਵੰਜਾ ਚਾਰ ਚੁਤਾਲੀ।
ਨੰਬਰ ਬੋਲ ਜੀ। ਠੀਕ ਹੈ, ਲੈ ਵੀ।
ਪਿੰਡ ਬਾਕੀਪੁਰਾ ਜੀ,
ਪਿੰਡ ਬਾਕੀਪੁਰ, ਤਹਿਸੀਲ,
ਠੀਕ ਹੈ।
ਬਾਕੀ
ਹਾਂਜੀ, ਤਹਿਸੀਲ ਜ਼ਿਲ੍ਹਾ ਤਰਨਤਾਰਨ।
ਤਾਂ ਤੁਹਾਡੇ ਸਾਹਮਣੇ ਬਾਈ ਮੈਨੇਜਰ ਸਾਹਿਬ ਜੀ ਖੜੇ ਨੇ, ਇਹਨਾਂ ਦੇ ਨਾਲ ਦਫ਼ਤਰ ਦੇ ਵਿੱਚ ਆ ਕੇ, ਫਾਰਮ ਦੇ ਵਿੱਚ ਆ ਕੇ ਸੰਪਰਕ ਕਰੋ।
ਹੂੰ। ਹੂੰ। ਠੀਕ ਹੈ ਬਾਈ ਜੀ,
ਧੰਨਵਾਦ ਜੀ, ਜੁੜੇ ਰਹੋ ਵੀਡੀਓ ਦੇ ਨਾਲ।
ਧੰਨਵਾਦ।
ਸਭ ਨੂੰ ਸਤਿ ਸ੍ਰੀ ਅਕਾਲ ਸਾਡੀ। ਵੱਧ ਤੋਂ ਵੱਧ ਲਾਈਕ ਸ਼ੇਅਰ ਕਰਿਓ। ਇਹ ilti Lana ਤਰਸੇਮ ਸਿੰਘ ਧੂਰੀ।
ਧੰਨਵਾਦ।